ਕਿਹੜਾ ਲਈਏ ਤਾਂ ਯਾਰ?
ਭੁੱਖ ਬਹੁਤ ਲੱਗੀ ਪਈ।
ਭੁੱਖ ਬਹੁਤ ਲੱਗੀ ਹੈ, ਪੀਜ਼ਾ ਤਾਂ ਖਾ ਹਟਿਆ ਐਡਾ।
ਡਰਿੰਕ ਦੀ।
ਡਰਿੰਕ ਜੀ ਨਹੀਂ ਲੈਣੀ। ਠੀਕ ਹੈ ਮਾਤਾ ਜੀ। ਦੇਖ ਭੂਆ ਤੋਂ, ਬਹਿ ਜਾਓ, ਬਹਿ ਜਾਓ। ਹੈਂ? ਹੈਲੋ। ਆ ਜਾਓ।
Happy birthday to you. Happy birthday, ਸੋਹਣਾ ਪੁੱਤ। ਹੈਪੀ ਬਰਥਡੇ ਬੁੱਗੇ। ਓਏ ਮੇਰਾ ਪੁੱਤਰੂ, ਹੈਪੀ ਬਰਥਡੇ। ਅੱਜ ਹੈਪੀ ਬਰਥਡੇ ਹੈ ਮੇਰੇ ਲੱਡੂ ਦਾ। ਓਏ ਓਏ, ਲੁਕੀ ਲੁਕੀ ਜਾਨਾ ਓਏ ਤਾਂ। ਅੱਛਾ, ਕੀ ਗੱਲ ਹੈ? ਪਾਰਟੀ ਨਹੀਂ ਕਰਨੀ? ਐ ਲੁਕੀ ਜਾਨਾ ਤੂੰ? ਓਏ ਸਹਿਜੂ ਪੁੱਤਰ, ਗੁੱਡ ਮਾਰਨਿੰਗ। ਦੇਖੀ ਮੁੱਗੇ, ਓਏ ਲੱਡੂ, ਖੜਾ ਹੋ ਜਾ। ਹੈਪੀ ਬਰਥਡੇ ਸੋਹਣੇ। ਓਏ, thank you ਤਾਂ ਕਰ ਦੇ।
Thank you.
ਨੀਂਦ ਆਈ ਜਾਂਦੀ ਹੈ, 7 ਵੱਜਣ ਵਾਲੇ ਆ, ਪਤਾ? ਹੈ ਓਏ ਖੰਡੂ ਮਿੱਡੂ। Thank you. Gift ਕਰ ਦੇ ਦੀਦੀ ਨੂੰ।
ਝੋਲੀ ਚ ਪਾ ਦੇ।
ਹੈਪੀ ਬਰਥਡੇ ਸਹਿਜ। ਸਹਿਜ ਜਾਂਦੀ ਹੈ ਅੱਜ ਸਕੂਲ, ਰੈਡੀ ਹੋ ਗਈ। ਲੈ ਆ ਗਿਫਟ ਦੇ ਦੇ ਦੀਦੀ ਨੂੰ, ਦੇ ਦੇ। ਦਿੰਦਾ ਨਹੀਂ? ਲੈ ਸਹਿਜ, ਹੈਪੀ ਬਰਥਡੇ ਗਿਫਟ। ਕੈਂਡੀ ਲੈ ਕੇ ਜਾਊ ਸਹਿਜ ਸਕੂਲ ਚ, ਹਨਾ? ਤੇਰੇ ਬੈਗ ਚ ਵੀ ਬਾਹਲੀਆਂ ਕੈਂਡੀਆਂ ਪਾਈਆਂ, ਦੇਖੀ, ਦਿਖਾਵਾਂ ਤੈਨੂੰ? ਕਿੱਧਰ ਗਈਆਂ? ਇਹ ਚ ਨੀਚੇ ਆ, ਨੀਚੇ।
ਇੱਕ, ਦੋ, ਤਿੰਨ, ਚਾਰ, ਖਾ ਲਈ।
ਇਹ ਦੇਖ, ਬਾਹਲੀਆਂ ਨੇ ਇਹ ਜੀਆਂ। ਠੀਕ ਹੈ, ਖਾ ਲਈ ਚੰਗਾ ਸਕੂਲ ਚ। ਬਾਹਲਾ ਸਿਆਣਾ ਪੁੱਤ ਹੈ। ਚਲੋ ਵੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਿਊ ਵਲੌਗ ਵਿੱਚ। ਸਹਿਜ ਹੋਰੇ ਚੱਲੇ ਨੇ ਸਕੂਲ। ਸਹਿਜ ਦਾ ਤੇ ਤਾਜ ਦਾ ਦੋਨਾਂ ਦਾ ਮੂਡ ਆਫ। ਕੋਟ ਨਹੀਂ ਪਾ ਕੇ ਜਾਣਾ ਅੱਜ?
ਕੋਟ ਪਾ ਲਾ।
ਹੈਂ, ਗਰਮੀ ਹੈਗੀ? ਗਰਮੀ ਹੈਗੀ। ਸਹਿਜ ਗਿਆ ਹੋਇਆ ਸਕੂਲ ਤੇ ਸਹਿਜ ਦੇ ਬਰਥਡੇ ਦੀ ਚੱਲ ਰਹੀ ਹੈ ਡੈਕੋਰੇਸ਼ਨ। ਸਹਿਜ ਨੂੰ ਲੈਣ ਗਏ ਹੋਏ ਨੇ। ਐਨੇ ਸਹਿਜੂ ਆ ਜਾਊਗਾ ਜਦੋਂ ਨੂੰ ਤੇ ਫਿਰ ਉਦੋਂ ਨੂੰ ਆਪਾਂ ਕਰ ਹੀ ਲਵਾਂਗੇ ਡੈਕੋਰੇਸ਼ਨ, ਹਨਾ ਹਰਮਨ? ਕਰ ਲਾਂਗੇ ਉਦੋਂ ਨੂੰ।
ਬਸ ਹੁਣ ਤਾਂ ਲਾਉਣ ਵਾਲੇ ਹੀ ਰਹਿ ਗਏ।
ਠੀਕ ਆ।
ਹੋ ਹੀ ਜਾਣੀ ਆ।
ਚੱਲ ਵਧੀਆ ਸਮਾਂ ਦੀ ਹੋ ਜੇ ਤਾਂ ਆਪਾਂ ਵੀ, ਮੈਂ ਵੀ ਨੀਰਾ ਨੂਰਾ ਪਾ ਕੇ ਆਉਣੀ ਆ, ਫ੍ਰੀ ਹੋ ਜਾਂਗੇ ਆਪਾਂ ਉਦੋਂ ਨੂੰ। ਖੁਸ਼ ਹੋ ਜੂ ਸਹਿਜੂ ਤਾਂ ਵਿਚਾਰਾ ਆ ਕੇ।
ਆ ਪਿੰਕ ਜਿਹੇ ਥੋੜੇ ਆ ਨਾ, ਪਤਾ ਨਹੀਂ ਭਈ ਭੰਨ ਭੰਨ ਤੇ ਇਹਨਾਂ ਨੇ।
ਇਹ ਨਾ ਪਤਾ ਇਹਦਾ ਮੋਰੀ ਸੀ ਜੋ ਮੈਂ ਭਰਤਾ ਫੁੱਲ, ਬਾਅਦ ਚ
ਲੀਕ ਹੋ ਜਾਂਦੇ ਹੋਣਗੇ। ਹਾਂ, ਆਈ ਹੋ।
ਕੀ ਖਰਾਬ ਹੋ ਗਈ?
ਮੇਰੀ ਆਵਾਜ਼।
ਆ ਗਿਆ ਵੀਰੇ, ਬੈਠੋ, ਮੈਂ ਲੈ ਕੇ ਆਉਣਾ ਸਹੀ। ਇੱਕ ਭੂਆ ਤੋਂ ਬਹਿ ਜਾਓ, ਬਹਿ ਜਾਓ। ਹੈਂ? ਹੈਲੋ, ਆਜੋ। ਨਹੀਂ, ਤੂੰ ਤਿਲਕ ਕੇ ਡਿੱਗ ਜਾਏਗਾ। ਹੈਂ? ਇਹ ਉਹ ਆ ਪੁੱਤਰ ਪਿਆਜ਼।
ਨੀਚੇ ਲੱਗ ਰਿਹਾ। ਮਿਰਚਾਂ ਨਾ ਡਾਲਿਓ।
ਮਿਰਚਾਂ ਨਹੀਂ ਹੈ ਪੁੱਤਰ।
ਓ।
ਗਰਮ ਹੋਊਗਾ, ਬੈਠ, ਬਹਿ ਜਾਓ, ਮੈਂ ਖਵਾ ਦੂੰਗਾ।
ਚਾਚਾ, ਮੈਂ ਇਹ ਖਾਣਾ।
ਹੈਂ? ਕੀ ਖਾਣਾ?
ਉਹ ਆਲੂ ਦਾ।
ਇਹ ਸਵੀਟ ਕੋਰਨ ਆ, ਇਹ ਮੱਕੀ ਆ।
ਇਹ ਮੱਕੀ?
ਹਾਂਜੀ, ਮੱਕੀ। ਇਹ ਮੱਕੀ ਪਹਿਲਾਂ ਛੱਲੀਆਂ ਤੋਂ ਲਾਹੁੰਦੇ ਹੁੰਦੇ ਜਿਹੜੀ, ਉਹ ਹੋਊਗੀ।
ਹਾਂ।
ਹਾਂ ਨਾ, ਤੇ ਛੋਟੀ ਜਿਹੀ ਬੁਰਕੀ ਵੱਢਣੀ ਪਹਿਲਾਂ, ਗਰਮ ਨਾ ਹੋਵੇ। ਇਹ ਪਾਸਾ ਗਰਮ ਨਹੀਂ ਹੋਊਗਾ, ਠੀਕ ਹੈ। ਲਓ ਸਾਹਿਬ, ਮੈਂ ਖਵਾਵਾਂ? ਹੈਂ? ਕਿਹੜਾ? ਇਹ ਵਾਲਾ ਪਨੀਰ ਆ ਲੈ, ਇਹ ਲੈ ਲੈ ਕੋਈ ਨਾ। ਪਿੱਛੇ ਹੋ ਤਾਜ, ਇਹਦੇ ਨਾਲ ਮੂੰਹ ਪੂੰਝ ਕਰ ਲੈ। ਲਿਆ, ਨੈਪਕਿਨ ਕਰ ਉਰੇ। ਹਾਂਜੀ। ਛੋਟੀ ਛੋਟੀ ਬੁਰਕੀ ਖਾਣੀ, ਬਹਿ ਕੇ ਖਾ ਲਓ ਆਰਾਮ ਨਾਲ।
ਚਾਚਾ, ਮੈਂ ਵੀ ਨੈਪਕਿਨ।
ਨਹੀਂ, ਨਹੀਂ, ਤੂੰ ਨੈਪਕਿਨ ਕੀ ਕਰਨਾ, ਭੋਲੂ ਆਏ ਆ।
ਹਾਂ।
ਮੈਂ ਚਾਚਾ ਖਵਾਈ ਤਾਂ ਜਾਂਦਾ।
ਆ ਸਾਫ਼ ਕਰੂੰਗਾ।
ਠੀਕ ਹੈ। ਕਿਹੜਾ ਲਈਏ ਤਾਜ ਯਾਰ?
ਭੁੱਖ ਬਹੁਤ ਲੱਗੀ ਪਈ ਆ।
ਭੁੱਖ ਬਹੁਤ ਲੱਗੀ ਹੈ, ਪੀਜ਼ਾ ਤਾਂ ਖਾ ਹਟਿਆ ਐਡਾ।
ਡਰਿੰਕ ਦੀ।
ਡਰਿੰਕ ਜੀ ਨਹੀਂ ਲੈਣੀ। ਇਹ ਵਾਲਾ ਲੈਣਾ?
ਆ ਸਿੱਧਾ ਰੱਖ ਇਹਨੂੰ, ਕੇਕ ਨੂੰ ਟੇਢਾ ਮੇਢਾ ਕਰਦਾ ਫਿਰਦਾ। ਆਪਦਾ ਕੇਕ ਆਪ ਹੀ ਲਿਆ ਮੇਰੇ ਪੁੱਤੋ। ਗੁੱਡ ਬੱਚਾ ਤੂੰ ਤਾਂ ਓਏ। ਬਰਥਡੇ ਗਰਲ ਆਪ ਹੀ ਕੇਕ ਲਿਆਈ। ਉਹਨੂੰ ਕੀ ਹੋ ਗਿਆ?
ਇਹ ਕਹਿੰਦਾ ਮੈਨੂੰ ਨਹੀਂ ਕੇਕ ਵਾਲਾ ਪੈਕਟ ਚੱਕਣ ਦਿੱਤਾ।
ਕੋਈ ਨਾ, ਤੂੰ ਹੋਰ ਕੁਛ ਲਿਆ।
ਇਹਨੂੰ ਫੜਾ ਦਿਓ।
ਆ ਜਾ, ਉੱਥੇ ਆਪਾਂ ਲੈ ਕੇ ਜਾਵਾਂਗੇ ਅੰਦਰ ਕਮਰੇ 'ਚ, ਆਪਾਂ ਲੈ ਕੇ ਜਾਵਾਂਗੇ, ਦੀਦੀ ਦੇ ਕਮਰੇ 'ਚ ਜਾਵਾਂਗੇ ਨਾ ਜਦੋਂ, ਉਦੋਂ ਆਪਾਂ ਲੈ ਕੇ ਜਾਵਾਂਗੇ। ਤਿਆਰ ਹੋ ਜਾਓ, ਆਜੋ, ਭੱਜੋ।
ਚੱਕਾਂਗੇ ਆਪਾਂ। ਸਹਿਜ, ਉਰੇ ਲਿਆ ਕੇਕ ਚੱਕ ਕੇ।
ਕਿਹਦੇ? ਤੇ ਫਿਰ ਦੇਖ, ਮੈਂ ਤੈਨੂੰ ਲੈਣ ਵੀ ਭੇਜਿਆ।
ਇਹਨੂੰ ਛੱਡ ਕੇ ਆਉਣਾ।
ਚਾਚੇ ਨੂੰ ਲੈਣ ਭੇਜਿਆ ਮੈਂ, ਮੈਂ ਕਿਹਾ ਮੇਰੇ ਪੁੱਤ ਨੂੰ ਲੈ ਆ, ਐਂ ਭੇਜਿਆ ਚਾਚੇ ਨੂੰ ਲੈਣ।
ਸਹਿਜ, ਉਰੇ ਲਿਆ ਲਫਾਫਾ, ਤਾਜ ਚੱਕ ਕੇ ਲਿਆਊਗਾ।
ਸਹਿਜ, ਆ ਲਿਆ ਦੇ ਕੇਕ ਮਾੜਾ ਜਿਹਾ, ਉਰੇ ਲਿਆ ਕੇ ਦੇ ਦੇ ਡੱਬਾ। ਹਾਏ, ਨਹੀਂ, ਫਰਿੱਜ 'ਚ ਲਾ ਦੋ ਪੁੱਤ, ਆਏ ਤਾਂ ਪਿਘਲ ਜੂ।
ਸਿੱਧਾ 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 ਰੱਖ ਗੱਗੂ, ਇਹਦਾ ਟੇਢਾ ਜਿਹਾ ਕਰ ਰੱਖਿਆ ਇਹਨਾਂ ਨੇ।
ਓਏ ਕੋਕੋ ਕੋਲਾ ਲਈ ਫਿਰਦੇ ਨਾਲ।
ਇਹ ਤਾਂ ਇਹਨਾਂ ਦੇ ਕੰਮ ਆ ਦੋਨਾਂ ਦੇ।
ਮੈਨੂੰ ਪਤਾ ਸੀ।
ਪੈਸੇ ਲੈ ਜਾ, ਸਕੂਲ ਚ ਪਾ ਜਾ।
ਕੋਕੋ ਕੋਲਾ ਉਹ ਕੋਟ ਮਾਰ ਕੇ ਦੋਏ।
ਲੈ ਸਿੱਧਾ ਸਿੱਧਾ ਫੜ ਲੈ।
ਕੋਕ।
ਫੜ ਲੈ, ਆਏ ਫਰਿੱਜ ਚ ਲਾ ਕੇ ਆਈਏ, ਫਰਿੱਜ ਚ ਲਾ ਕੇ ਆਉਣੇ ਉਹਨੇ।
ਕੋਕ।
ਨਹੀਂ ਚੱਕਦਾ।
ਛੱਡ ਦੇ ਕੋਕ ਦੀ ਗੱਲ।
ਹਾਂ ਹਾਂ, ਚੰਗਾ, ਗਰਮੀ ਵਾਂਗੂ ਹੈ।
ਧੁੱਪ ਹੋ ਰਹੀ ਆ ਚਾਚਾ ਬਾਹਰ ਕਹਿੰਦਾ, ਤੂੰ ਕਹਿੰਦਾ ਇਹ ਠੰਡ ਆ ਗਿਆ।
ਇਹ ਟੇਢਾ ਨਾ ਕਰ, ਟੇਢਾ ਨਾ ਕਰ, ਕੇਕ ਦਾ ਤਾਂ ਗੁੜ ਗੋਬਰ ਕਰ ਦੂੰਗੀ।
ਚੱਲਦਾ ਜੀ।
ਹਾਂ, ਲੈ ਸਿੱਧਾ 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 ਲਈ ਆ, ਸਿੱਧਾ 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 ਸਿੱਧੇ ਸਿੱਧੇ ਲੈ ਆਓ, ਲੈ ਆਓ ਬਈ, ਫਰਿੱਜ 'ਚ ਜਾਓ, ਰੱਖ ਦੋ। ਹਾਂ।
ਐਨੀ ਧੁੱਪ ਨਹੀਂ ਸ਼ਾ ਮੈਂ ਠੰਮ ਹੋਵੇ।
ਆਏ ਨਹੀਂ, ਕੇਕ ਖਰਾਬ ਹੋ ਜੂਗਾ ਧੁੱਪ 'ਚ, ਹਨਾ? ਹੋ ਜੂਗਾ।
ਇੱਥੇ ਤਾਂ ਛਾਂ ਛਾਂ।
ਇੱਥੇ ਤਾਂ ਛਾਂ ਅੰਦਰ।
ਥੋੜਾ ਜਿਹਾ।
ਕੀ ਇੱਥੇ ਤਾਂ ਨਹੀਂ ਬਦਲਨੇ, ਰਸੋਈ 'ਚ ਕੌਣ ਕੱਪੜੇ ਬਦਲਦਾ ਹੁੰਦਾ? ਜਾ ਭੱਜਿਆ।
ਮਮਾ।
ਇਹ ਕੀ ਆ?
ਦੀਦੀ ਨੂੰ ਕਿਹਾ ਹਰਮਨ ਦੀਦੀ।
ਲੈ ਪੁੱਤ।
ਕਿ ਚੀਚੀ ਦੇਈਏ।
ਸਹਿਜ ਦਾ ਕੇਕ ਦੇਖਦੇ ਹਾਂ ਕਿਵੇਂ ਲੈ ਕੇ ਆਇਆ, ਟੇਢਾ ਮੇਢਾ ਜਿਹਾ ਕਰੀ ਜਾਂਦੇ ਸੀਗੇ। ਆ ਦੇਖ, ਕਰਤਾ ਨਾ ਉਹੀ ਕੰਮ। ਚੱਲ ਰੱਖ ਦੋ, ਕੱਢੋ ਇਹਨੂੰ ਇਹਦੇ ਚੋਂ, ਔਰ ਖੁੱਲਾ ਖੋਲ ਦੇ ਸਾਰਾ। ਟੇਢਾ ਕਰੀ ਜਾਂਦੇ, ਮੈਂ ਬਹੁਤ ਕਿਹਾ ਸੀ ਮੈਂ ਟੇਢਾ ਨਾ ਕਰੋ ਓਏ।
ਸਾਰਾ ਇੱਧਰ ਲੱਗ ਗਿਆ।
ਇੱਕ ਪਾਸੇ ਆ ਗਿਆ ਹਨਾ।
ਹੋਰ।
ਇਹਨੂੰ ਖੋਲ ਦੇ ਆਏ। ਜ਼ਮੀਨ ਥੱਲੇ ਡਿੱਗ ਪਈ। ਚਲ ਛੱਡ ਖੜਾ ਹੀ ਰੱਖ ਦਾਂਗੇ ਹਨਾ।
ਚੱਕ।
ਇਹਨੂੰ ਚੱਕ ਲਾ। ਲਿਆ।
ਉੱਥੇ ਲੈ ਚੱਲ।
ਜੂਨੀ ਸੱਚ ਮਾਰਨੀ ਹੈ, ਜੂਨੀ ਲਿਆ।
ਲਿਆ।
ਚਲੋ ਚਲੋ।
ਲੈ ਆਊਗਾ।
ਕਾਲਾ
ਕਾਲਾ ਤਾਂ ਨਹੀਂ। ਗੱਗੂ ਨਾਲ।
ਬੱਬਲਾ ਇਹਦੇ ਕੋਲ ਆ ਸਿੱਧੀ ਆ ਸਿੱਧਾ ਕਰ।
ਇਹ ਸਿੱਧਾ ਨਹੀਂ ਹੁੰਦਾ।
ਮਮਾ, ਸਿੱਧਾ ਕਰ ਦੇ।
ਤੇਰੇ ਵੀ
ਆ ਸਿੱਧਾ, ਆ ਸਿੱਧਾ।
ਕੀ ਸਿੱਧਾ? ਅੱਛਾ, ਆਹ ਖੜਾ ਆ।
ਖੜਾ ਕਰ ਦੇ।
ਜੁਗਨੀ ਕੇਕ ਕਿਵੇਂ ਕੱਟਣ ਦੇਊ ਤੈਨੂੰ ਪੁੱਤ? ਹੈ ਯਾਰ, ਮੰਨ ਜਾ।
ਡੈਡੀ ਆਖੂ ਆਏ ਕਰੇਗਾ, ਡੈਡੀ ਆਏ ਆਖੂਗਾ।
ਦੇਖਿਆ, ਆਹ ਵੇਖੋ, ਪੁੱਠਾ।
ਇਹ ਹੁਣ ਕੀਤਾ ਤੁਸੀਂ।
ਬਈ ਇਹ ਮੁੰਡਾ ਛੇੜੀ ਜਾਂਦਾ, ਉਹਨੇ ਕਰਿਆ।
ਆ ਕਿਹੜੀ ਟੇਪ ਹੈ?
ਸਾਡੇ ਤੇ ਆ ਟੇਪ
ਜੁਗਨੀ ਨੂੰ ਬੁਲਾ ਲਿਓ। ਬੈਠੋ, ਬੈਠੋ, ਬਾਹਲੀ ਸਿਆਣੀ ਮੈਂ ਤਾਂ ਆ ਗਈ। ਚਲੋ, ਚਾਕੂ ਲਿਆਂਦਾ।
ਚਲੋ, ਬੋਲੋ, ਚਲੋ ਬੇਟਾ।
ਖੜ ਜਾ, ਉਹ ਲਾ, ਚਾਕੂ ਦੇ। ਜਗਾ ਦੇ, ਡੱਬੀ ਲਿਆ, ਡੱਬੀ ਹੈ ਤੂੰ, ਡੱਬੀ ਲਿਆ।
ਖੜ ਜਾ ਸਹਿਜ।
ਆ ਮੈਂ ਕਿੱਥੇ ਕਿਉਂ ਲਾਇਆ? ਇੱਥੇ ਲਾ ਦਿੰਦੇ ਇੱਕ ਮੋਮਬੱਤੀ।
ਡੱਬੀ ਲਿਆ।
ਇੱਕ ਮੋਮਬੱਤੀ ਇੱਥੇ ਲਾਓ।
ਕੀ ਲਿਖਿਆ? ਸਹਿਜਵੀਰ। ਹਾਂ, ਸਹਿਜਵੀਰ। ਸਹਿਜਪ੍ਰੀਤ।
ਸਹਿਜਪ੍ਰੀਤ ਦਾ ਬਰਥਡੇ ਆ, ਸਹਿਜਪ੍ਰੀਤ ਦਾ ਬਰਥਡੇ ਆ।
ਮੋਮਬੱਤੀ ਤਾਂ ਲਿਆਉਣ ਆਉਂਗੀ। ਪੁੱਤ ਬਹਿ ਜਾ, ਨਹੀਂ ਬਹਿ ਜਾ।
ਨਾ ਉੱਤੇ ਕਿਉਂ ਖੜਾ ਹੈ? ਇੱਥੇ ਹੀ ਕਰ ਦੇ। ਨਾ ਉੱਤੇ ਕਿਉਂ ਜਾਈ ਜਾਂਦੀ ਆ?
ਚੁੱਪ ਕਰਕੇ ਬੈਠ ਰਹਿ।
ਐਵੇਂ ਕਰ। Happy birthday. Happy birthday.
ਆਖੇ ਲੱਗ ਜਾ, ਆਖੇ ਲੱਗ ਜਾ, ਆਖੇ ਲੱਗ ਜਾ।
ਇੱਥੇ ਭੂਆ ਤੁਸੀਂ ਬੈਠੋ।
ਮੈਂ ਆ ਜਾਨੀ, ਮੇਰੇ ਕੋਲ ਬਹਿ ਜੀ। ਹਾਂ, ਮੇਰੇ ਕੋਲ ਬਹਿ
ਜੀ।
ਨਾ, ਤੂੰ ਪੜੇਗਾ।
ਠੀਕ ਕਰ ਲੈ ਕੁਰਸੀ, ਇੱਥੇ ਨੇੜੇ ਹੀ ਕਰ ਲੈ।
ਮੇਰੇ ਤੇ ਕਰ।
ਚੱਪਲਾਂ ਨਹੀਂ ਪਾਈਆਂ ਤੁਸੀਂ।
ਓਹੋ, ਸਾਨੂੰ ਚੱਲੇ ਦਾ ਹੱਥ ਗਲੇ ਜੀ। ਉਹ ਵੀਰੇ ਵਾਲਾ ਤਾਂ ਬੈਠਾ ਆ। ਰੁਕ ਜਾ ਮੰਮਾ।
ਕੋਈ ਨਾ।
ਲੈ ਜਸ, ਬੈਠ ਜਾ ਜਲਦੀ।
ਚਲੋ।
ਬੈਠ ਜਾ, ਚਲੋ ਬੈਠੋ, ਬੈਠ ਜਾ। ਮੇਰੇ ਉੱਪਰ ਤੇ ਬੈਠ ਜਾ।
ਚਲ ਕੱਟੋ।
Happy birthday to you. Happy birthday, dear. Happy birthday to you. Happy birthday to you.
ਉਹ ਰੁਕ ਜਾ।
Very nice.
ਕਿਹੜਾ? ਕੱਢਣਾ ਨਹੀਂ, ਦੁਬਾਰੇ ਕਰ, ਦੁਬਾਰੇ ਕਰ, ਦੁਬਾਰੇ ਕਰ, ਦੁਬਾਰੇ ਕਰ। ਸਾਂਢ ਕਿਉਂ, ਸਾਂਢ ਕਿਉਂ ਕਹਿੰਦਾ ਮੁੰਡਾ ਤਾਂ
ਆਹੋ, ਮੈਂ ਵੀ ਲਾਉਣਾ।
ਕੋਈ ਨਹੀਂ, ਹੁਣ ਕੱਟ ਦੇ, ਕੱਟ ਦੇ।
ਕੋਈ ਬਾਅਦ ਚ ਲਾ।
ਕੱਟ ਦੇ ਸੋਹਣਾ ਸੋਹਣਾ।
ਰੁੱਸਦੀ ਬਾਈ ਬਣੇ ਇੱਕ ਪਤੰਦਰਾ।
ਹੈਪੀ ਬਰਥਡੇ ਕਰ ਲਓ, ਹੈਪੀ ਬਰਥਡੇ ਕਰੋ।
Birthday to you.
ਭੱਜ ਗਿਆ ਓਏ। ਐ ਨਹੀਂ ਕਰਦੇ ਹੁਣ, ਚੌਲ ਚੌਲ ਕਰਦੇ ਹੋ ਨਾ ਪੁੱਤ।
ਉਰੇ ਆ ਪੁੱਤ।
ਆ ਜਾ।
ਆ ਜਾ।
ਓਏ।
ਕੇਕ ਖਵਾ ਦੇ, ਕੇਕ ਖਵਾਈ।
ਗੁੱਸਾ ਆਈ ਨਾ, ਮਾਰਦਾ ਮੇਰੇ।
ਦੀਦੀ ਕੇਕ ਖਵਾ ਦੇ। ਦੀਦੀ ਕੇਕ ਖਵਾ ਦੇ।
ਗੁੱਸਾ ਆਈ ਨਾ, ਨਹੀਂ ਮਾਰਦਾ।
ਮੈਂ ਪਹਿਲਾਂ ਕੇਕ ਸਿਲੈਕਟ ਕਰਕੇ ਗਿਆ ਸੀ ਮਾਸੀ, ਜਾਂਦਾ ਹੋਇਆ ਤੇ ਆਉਂਦੀ ਹੋਈ ਮੈਂ ਕਹਿੰਦੀ ਮੈਂ ਦੇਖੂੰ ਕੇਕ, ਮੈਂ ਦੇਖ ਲਾ। ਤੇ ਉਹ ਸਾਰੇ ਦੇਖ ਦੇਖ ਕੇ ਕਹਿੰਦੀ ਆਹ ਨਹੀਂ ਮੰਗੇ। Happy birthday to you. ਇਹਦੇ ਕੇਕ ਦੇ।
ਆਪਦੇ ਗੱਗੂ ਠਾ ਆਲਾ ਤੇ ਗੱਗੂ।
ਸਹਿਜ ਨੂੰ ਬੈਟਰੀ ਮਿਲ ਗਈ ਗਿਫਟ ਚ ਬੇਬੇ ਤੋਂ।
ਕੱਟ ਕੱਟ ਲਿਆਵੇ।
ਆ ਦੇ ਦੇਖੋ, ਨਹੀਂ ਐਸ ਕਰਦੀ ਆ ਸਹਿਜ, ਇਹ ਕੀ ਹੁੰਦਾ?
ਅੰਦਰ ਆ ਮੈਨੂੰ।
ਖਾ ਲੈਂਦੇ, ਖਾ ਲੈਂਦੇ, ਕੋਈ ਨੀ।
ਅੜੀ ਟੋਕੇ ਮੀਆਂ ਦਾ ਕੰਮ ਗਲਤੀ ਹੈ।
ਨਹੀਂ, ਨਹੀਂ ਖਾਧਾ ਪੁੱਤਰ, ਕੋਈ ਨਾ, ਵਾਧੂ ਪਿਆ ਗਾ।
ਬਹੁਤ ਪਿਆ।
ਬਸ ਇੰਨਾ ਖਾ ਲਾ ਹੁਣ, ਵੰਡ ਕੇ ਖਾ ਲਿਓ ਹੁਣ।
ਲੈ ਜੀ, ਲੈ ਜਾ ਪਰੇ, ਰੁੱਸ ਗਈ ਕੁੜੀ ਤਾਂ। ਭੱਜ ਲੈ ਜਾ।
ਪੱਦੋ ਦੀ ਪਰ। ਅੱਜ ਸਾਡਾ ਬਰਥਡੇ ਆ।
ਗੱਪ ਗੱਪ ਤਾਂ ਨਹੀਂ ਮਾਰਦਾ? ਮੱਖੀਆਂ ਆ ਗਈਆਂ ਤੇਰੇ ਕੋਲ ਦੇਸਾਂ ਦੀਆਂ।
ਸਾਂਭ ਦੇ ਪੁੱਤ ਇਹਨੂੰ।
ਅੱਬਾ, ਮੈਂ ਕੱਢ ਦੂੰ।
ਸਾਂਭ ਦੇ ਇਹਨੂੰ।
ਦਾਦੀ, ਤੈਨੂੰ ਪਤਾ ਹੈਗਾ।
ਇਹਨੂੰ ਖੇਡ ਲੈ।
ਹਾਂ, ਸਾਂਭ ਦੇ।
ਚੱਪਲਾਂ ਪਾ ਲੈ ਤਾਜਪ੍ਰੀਤ। ਲੈ ਮੈਂ ਤਾਂ ਮੱਝਾਂ ਬੰਨ੍ਹਾਂ। ਬਰਥਡੇ ਬੁੱਡੇ ਮਨਾਉਣ ਤੋਂ ਬਾਅਦ ਸਹਿਜ ਦਾ ਆ ਹਾਲ ਹੈ, ਟੁੱਸ ਟੁੱਸ।
ਚੱਲ ਗੁੱਡੀ।
ਪਿਆਰੀ ਗੁੱਡੀ, ਗੁੱਡੇ, ਓ ਗੁੱਡੇ, ਪਿਆਰੀ ਗੁੱਡੀ, ਵੱਡੇ ਛੋਟੇ ਗੁੱਡੇ, ਸਮਾਪਤੀ ਕਰੀਂ ਪੁੱਤ।
ਪਹਿਲਾਂ ਸਹਿਜ ਦੀ ਵਾਰੀ ਹੈ।
ਸਹਿਜ ਤਾਂ ਅੱਜ ਰੋਈ ਜਾਂਦਾ, ਤੂੰ ਹੀ ਕਰ ਦੇ, ਸੋਹਣਾ ਸੋਹਣੀ ਸਮਾਪਤੀ ਕਰ ਦੇ।
ਲਾਈਕ, ਸ਼ੇਅਰ ਹੋਰ ਚ ਕਰਨਾ।
ਅੱਜ ਦੇ ਵਲੌਗ ਦੀ।
ਅੱਜ ਦੇ ਵਲੌਗ ਦੀ ਅੱਛੀ ਵਲੌਗ ਕਰਨਾ।
ਲਾਈਕ ਸ਼ੇਅਰ ਜ਼ਰੂਰ ਕਰਿਓ।
ਲਾਈਕ ਸ਼ੇਅਰ ਜ਼ਰੂਰ ਕਰਨਾ। Bye bye.
Facebook ਤੇ ਦੇਖਦੇ ਹੋ, ਫੋਲੋ ਵੀ ਕਰਿਓ, YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰਿਓ। ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹਨਾ? ਐਂ ਕਹਿੰਦੇ ਹੁੰਦੇ ਨਾ। ਅੱਜ ਬਰਥਡੇ ਮਨਾ ਕੇ ਸਹਿਜ ਫਿਰਦਾ ਥੱਕਿਆ। ਅੱਜ ਕੌਣ ਨਹੀਂ ਆਇਆ ਸਹਿਜ ਦੇ ਬਰਥਡੇ ਤੇ? ਮਾਮੇ ਮਾਮੀਆਂ ਕਿਉਂ ਨਹੀਂ ਆਏ?
ਨਾ ਜੁਗਨੀ ਆਈ ਆ,
ਨਾ ਲਾਡੋ ਆਈ ਹੈ, ਨਾ ਮਾਮਾ ਆਇਆ ਕੋਈ, ਨਾ ਮਾਮੀ ਆਈ ਆ।
ਨਾ ਡੈਡੀ ਆਇਆ।
ਹੋਰ ਨਾ ਡੈਡੀ ਆਇਆ। ਮਾਮੇ ਮਾਮੀਆਂ ਕਿਉਂ ਨਹੀਂ ਆਏ ਪਤਾ?
ਨਾਨੀ ਵੀ ਨਹੀਂ ਆਈ।
ਨਾਨੀ ਕੱਲ੍ਹ ਆ ਗਈ ਸੀ, ਤਾਂ ਨਹੀਂ ਆਏ। ਮਾਮਾ ਵੱਡਾ ਕੱਲ੍ਹ, ਗੁਲਾਬੋ ਨਾਨੀ ਹੋਰ ਕੱਲ੍ਹ ਹੀ ਆਈ ਸੀ ਪੁੱਤ।
ਕੱਲ੍ਹ ਆਏ ਸੀ ਤੇਰੇ ਡੈਡੀ ਤੇ ਤੇਰੀ ਉਹ ਗਏ ਸੀਗੇ ਕੱਲ੍ਹ ਮਾਮੀ ਤੇਰੀ ਬੇਬੇ ਕੋਲੇ ਸਾਂਭਣ ਬੇਬੇ ਨੂੰ ਉੱਥੇ। ਮਾਮੀ ਤੇਰੀ ਉੱਥੇ ਗਈ ਹੋਈ ਸੀ, ਮਾਮਾ, ਨਾਨੀ, ਵੱਡਾ ਮਾਮਾ ਕੱਲ੍ਹ ਆ ਗਏ ਸੀ, ਫਿਰ ਅੱਜ ਤਾਂ ਨਹੀਂ ਆਏ। ਉਹ ਕਹਿੰਦੇ ਵੀ ਰੋਜ਼ ਰੋਜ਼ ਫਿਰ ਔਖਾ ਜਿਹਾ ਹੋ ਜਾਂਦਾ ਹਨਾ। ਸੋ ਇਹਦਾ ਜੀ ਨਹੀਂ ਲੱਗੀ ਜਾਂਦਾ ਅੱਜ, ਕੁਛ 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 ਗੜਬੜ ਲੱਗ ਰਹੀ ਹੈ ਮੇਰੇ ਕੋ। क्या हुआ ਰੇ ਬੇਟਾ?
ਪੇਪਰ।
ਲੈ ਪੇਪਰ ਲੱਗ ਕਰ ਲੋ ਪੇਪਰ, ਪੜ੍ਹਾਈ ਤਾਂ ਕਰਨੀ ਨਹੀਂ, ਪੇਪਰ ਕਰਾ ਦੇ। ਹਾਂਜੀ, ਅੱਜ ਦੇ ਵਲੌਗ ਦੀ
ਵਧੀਆ ਲੱਗਿਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਜ਼ਰੂਰ ਕਰ ਦਿਓ। ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।
Bye bye.